ਜੈ ਭੀਮ, ਜੈ ਭਾਰਤ। ਜਿਸ ਤਰ੍ਹਾਂ ਹੀ ਅਮਰੀਕਾ ਦੇ ਵਿੱਚ ਬੈਠਾ ਇੱਕ ਪੰਨੂ ਨਾਂ ਦਾ ਅੱਤਵਾਦੀ, ਜੋ ਭਾਰਤ ਦੇ ਵਿੱਚ ਅੰਬੇਡਕਰੀਵਾਦੀ ਲੋਕਾਂ ਨੂੰ ਚੈਲੰਜ ਕਰ ਰਿਹਾ ਵਾ, ਅਸੀਂ ਬਾਬਾ ਸਾਹਿਬ ਮੰਨਣ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਹਾਂ ਤੇ ਬਾਬਾ ਸਾਹਿਬ ਨੂੰ ਪੂਜਣ ਵਾਲੇ ਲੋਕ ਹਾਂ ਤੇ ਬਾਬਾ ਸਾਹਿਬ ਦੀ ਬਦੌਲਤ ਹੀ ਅੱਜ ਇਸ ਦੇਸ਼ ਦਾ ਸੰਵਿਧਾਨ ਚੱਲਦਾ ਵਾ। ਜੇਕਰ ਜਿੱਥੇ ਵੀ ਪੰਜਾਬ ਦੇ ਵਿੱਚ ਜਿੰਨੇ ਸਟੈਚੂ ਲੱਗੇ ਗਏ ਆ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਨੂੰ ਇਹ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਤੁਸੀਂ ਸਿਕਿਉਰਿਟੀ ਤੁਸੀਂ ਕਰਨੀ ਹੈ। ਤੇ ਜਿਹੜਾ ਚੌਦਾਂ ਅਪ੍ਰੈਲ ਦਾ ਪੰਨੂ ਨੇ ਕਿਹਾ ਕਿ ਅਸੀਂ ਬਾਬਾ ਸਾਹਿਬ ਦੇ ਸਟੈਚੂਆਂ ਨੂੰ ਨੁਕਸਾਨ ਪਹੁੰਚਾਵਾਂਗੇ, ਜੇਕਰ ਪੰਜਾਬ ਦੇ ਵਿੱਚ ਐਦਾਂ ਦੀ ਕੋਈ ਘਟਨਾ ਹੁੰਦੀ ਆ, ਇਹ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਜੋ ਵੀ ਖਮਿਆਜਾ ਭੁਗਤਣਾ ਪਊਗਾ, ਇਹ ਪੰਜਾਬ ਸਰਕਾਰ ਨੂੰ ਖਮਿਆਜਾ ਭੁਗਤਣਾ ਪਵੇਗਾ। ਜੇਕਰ ਪੰਜਾਬ ਦੇ ਵਿੱਚ ਕੋਈ ਕਾਨੂੰਨ ਜਾਂ ਬਾਬਾ ਸਾਹਿਬ ਦੀ ਸਟੈਚੂ ਦੇ ਨਾਲ ਕੋਈ ਬਦਫੈਲੀ ਹੁੰਦੀ ਆ, ਇਹ ਪੰਜਾਬ ਸਰਕਾਰ ਹੀ ਜ਼ਿੰਮੇਵਾਰ ਹੋਊਗੀ। ਜੈ ਭੀਮ, ਜੈ ਭਾਰਤ।